ਬਹੁਤ ਹੀ ਸਤਿਕਾਰਯੋਗ ਪੰਜਾਬ ਭਰ ਦੇ ਬੇਰੁਜ਼ਗਾਰ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਬੇਰੁਜ਼ਗਾਰ ਸਾਂਝਾ ਮੋਰਚਾ ਦੇ ਬੈਨਰ ਹੇਠ ਪੰਜਾਬ ਭਰ ਦੇ ਬੇਰੁਜ਼ਗਾਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਦੋਂ ਦੀ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਆ ਆਪਦੀ ਰੁਜ਼ਗਾਰ ਪ੍ਰਾਪਤੀ ਲਈ। ਇਸੇ ਸੰਘਰਸ਼ ਦੇ ਤਹਿਤ ਆਉਣ ਵਾਲੀ 2 ਅਕਤੂਬਰ ਨੂੰ, ਜਿਸ ਦਿਨ ਗਾਂਧੀ ਜਯੰਤੀ ਔਰ ਦੁਸ਼ਹਿਰੇ ਦਾ ਤਿਉਹਾਰ ਹੈ, ਉਸ ਦਿਨ ਪੰਜਾਬ ਭਰ ਦੇ ਬੇਰੁਜ਼ਗਾਰਾਂ ਵੱਲੋਂ ਸਾਂਝੇ ਮੋਰਚੇ ਦੇ ਬੈਨਰ ਹੇਠ ਜਿਹੜਾ ਮੁੱਖ ਮੰਤਰੀ ਪੰਜਾਬ ਹੈ ਤੇ ਉਸ ਦੀ ਜੁੰਡਲੀ ਹੈ, ਉਹਨਾਂ ਸਾਰਿਆਂ ਦਾ ਰਾਵਣ ਬਣਾ ਕੇ ਪੁਤਲਾ ਜਿਹੜਾ ਹੈਗਾ ਉਹ ਮੁੱਖ ਮੰਤਰੀ ਪੰਜਾਬ ਦੀ ਜੋ ਰਿਹਾਇਸ਼ ਸੰਗਰੂਰ ਵਿਖੇ ਹੈ, ਉੱਥੇ ਫੂਕਿਆ ਜਾਣਾ ਹੈ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਹੈ, ਬੇਰੁਜ਼ਗਾਰ ਸਾਂਝਾ ਮੋਰਚਾ ਜਿਸ ਦੇ ਅੰਡਰ ਬੇਰੁਜ਼ਗਾਰ ਜਥੇਬੰਦੀਆਂ ਲੰਮੇ ਸਮੇਂ ਤੋਂ ਸੰਘਰਸ਼ ਕਰਦੀਆਂ ਆ ਰਹੀਆਂ, ਉਹ ਜਿਹੜੀ ਬੇਰੁਜ਼ਗਾਰ ਜਥੇਬੰਦੀਆਂ ਉਹ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸੰਘਰਸ਼ ਦੇ ਵਿੱਚ ਲੱਗੀਆਂ ਹੋਈਆਂ, ਪਰ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਲਗਾਤਾਰ ਸੰਘਰਸ਼ ਜਿਹੜਾ ਹੈਗਾ ਉਹ ਹੋਣ ਦੇ ਬਾਵਜੂਦ ਮੰਗਾਂ ਤਾਂ ਮੰਨਣੀਆਂ ਬਹੁਤ ਦੂਰ ਦੀ ਗੱਲ ਹੈ। ਹੁਣ ਤਾਂ ਲਗਾਤਾਰ ਬੇਰੁਜ਼ਗਾਰ ਸਾਂਝਾ ਮੋਰਚਾ ਚਾਹੇ ਹੋਰ ਜਿੰਨੀਆਂ ਵੀ ਬੇਰੁਜ਼ਗਾਰ ਜਥੇਬੰਦੀਆਂ ਉਹਨਾਂ ਨਾਲ ਮੀਟਿੰਗਾਂ ਕਰਨ ਤੋਂ ਵੀ ਭੱਜ ਰਹੀ ਹੈ। ਲਗਾਤਾਰ ਮੀਟਿੰਗਾਂ ਜਿਹੜੀਆਂ ਹੈਗੀਆਂ ਉਹ ਮੁਲਤਵੀ ਕੀਤੀਆਂ ਜਾ ਰਹੀਆਂ, ਤਰੀਕਾਂ ਅੱਗੇ ਪਾਈਆਂ ਜਾ ਰਹੀਆਂ। ਇਸੇ ਰੋਸ ਵਜੋਂ ਜਿਹੜਾ ਹੈਗਾ ਦੁਸਹਿਰੇ ਤੇ ਜਿਹੜਾ ਹੈਗਾ ਪੰਜਾਬ ਦੇ ਵਿੱਚ ਜਿਹੜਾ ਦੁਸਹਿਰਾ ਉਹ ਜਿਹੜਾ ਹੈਗਾ ਸਾਰੇ ਬੇਰੁਜ਼ਗਾਰ 2 ਅਕਤੂਬਰ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਅੱਗੇ ਜਿਹੜਾ ਰਾਵਣ ਰੂਪੀ ਮੁੱਖ ਮੰਤਰੀ ਤੇ ਉਹਦੀ ਜਿਹੜੀ ਜੁੰਡਲੀ ਹੈ ਫੂਕ ਕੇ ਉਹਦਾ ਪੁਤਲਾ ਮਨਾਉਣਗੇ। ਬੇਰੁਜ਼ਗਾਰ ਸਾਂਝੇ ਮੋਰਚੇ ਦੇ ਜਿਹੜੇ ਬੇਰੁਜ਼ਗਾਰ ਹੈ ਉਹਨਾਂ ਦਾ ਸਭ ਤੋਂ ਵੱਡਾ ਜਿਹੜਾ ਸੰਘਰਸ਼ ਹੈ ਰੁਜ਼ਗਾਰ ਪ੍ਰਾਪਤੀ ਲਈ ਹੋ ਰਿਹਾ, ਜਿਸ ਦੇ ਵਿੱਚ ਉਹਨਾਂ ਦਾ ਮਕਸਦ ਰੁਜ਼ਗਾਰ ਪ੍ਰਾਪਤ ਕਰਨਾ ਹੈ, ਚਾਹੇ ਉਹ ਮਾਸਟਰ ਕੇਡਰ ਤੇ ਚਾਹੇ ਉਹ ਲੈਕਚਰਾਰ ਦੀ ਭਰਤੀ ਦਾ ਇਸ਼ਤਿਹਾਰ ਜਾਰੀ ਕਰਾਉਣਾ ਹੋਵੇ, ਚਾਹੇ ਮਾਸਟਰ ਕੇਡਰ ਦੇ ਵਿੱਚ ਜਿਹੜੀ ਇੱਕ ਬੇਤੁਕੀ 55% ਦੀ ਸ਼ਰਤ ਲੱਗੀ ਹੈ ਉਸ ਨੂੰ ਮੁੱਢੋਂ ਰੱਦ ਕਰਾਉਣਾ ਹੋਵੇ, ਚਾਹੇ ਇਹ ਸਰਕਾਰ ਦੀ ਨਲਾਇਕੀ ਤੇ ਇਸ ਤੋਂ ਪਹਿਲੀਆਂ ਸਰਕਾਰਾਂ ਦੀ ਨਲਾਇਕੀਆਂ ਕਰਕੇ ਹੋਏ Overage ਜਿਹੜੇ ਬੇਰੁਜ਼ਗਾਰ ਹੈ ਉਹਨਾਂ ਨੂੰ ਉਮਰ ਹੱਦ ਵਿੱਚ ਛੋਟ ਦਵਾ ਕੇ ਇੱਕ ਆਉਣ ਵਾਲੀ ਭਰਤੀਆਂ ਦੇ ਵਿੱਚ ਮੌਕਾ ਦਿਵਾਉਣਾ ਹੋਵੇ, ਚਾਹੇ ਜਿੰਨੀਆਂ ਵੀ ਹੋਰ ਛੋਟੀਆਂ-ਛੋਟੀਆਂ ਮੰਗਾਂ ਉਹਨਾਂ ਸਾਰੀਆਂ ਦਾ ਨਿਪਟਾਰਾ ਕਰਕੇ ਸਭ ਤੋਂ ਮੇਨ ਮੰਗ ਬਹੁਤ ਵੱਡੀ ਗਿਣਤੀ ਦੇ ਵਿੱਚ ਮਾਸਟਰ ਕੇਡਰ ਦੀ ਸਾਰੇ ਵਿਸ਼ਿਆਂ ਦੀ ਭਰਤੀ ਦਾ ਇਸ਼ਤਿਹਾਰ ਤੇ ਲੈਕਚਰਰ ਦੀ ਸਾਰੇ ਹੀ ਵਿਸ਼ਿਆਂ ਦੀ ਭਰਤੀ ਦਾ ਇਸ਼ਤਿਹਾਰ ਜਾਰੀ ਕਰਾਉਣਾ ਹੋਵੇ। ਇਸ ਲਈ ਸਾਥੀਓ, ਪੂਰੇ ਪੰਜਾਬ ਦੇ ਬੇਰੁਜ਼ਗਾਰਾਂ ਨੂੰ ਸੱਦਾ ਹੈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰਕੇ ਤੁਹਾਡੀ ਗਿਣਤੀ ਜਿੰਨੀ ਉਸ ਦੇ ਅਨੁਸਾਰ ਇਸ਼ਤਿਹਾਰ ਜਿਹੜੇ ਆਪਾਂ ਜਾਰੀ ਕਰਾ ਸਕੀਏ, ਚਾਹੇ ਉਹ ਮਾਸਟਰ ਕੇਡਰ ਦਾ ਹੋਵੇ ਚਾਹੇ ਲੈਕਚਰਰ ਦਾ, ਤਾਂ ਇੱਕ ਵੱਡੀ ਗਿਣਤੀ ਦੇ ਵਿੱਚ 2 ਅਕਤੂਬਰ ਨੂੰ ਸਹੀ 11 ਵਜੇ ਵੇਰਕਾ ਪਲਾਂਟ ਸੰਗਰੂਰ ਵਿਖੇ ਪਹੁੰਚੋ, ਜਿੱਥੋਂ ਮਾਰਚ ਕਰਦੇ ਹੋਏ ਆਪਾਂ ਸੀਐਮ ਦੀ ਰਿਹਾਇਸ਼ ਦੇ ਅੱਗੇ ਜਾ ਕੇ ਰਾਵਣ ਰੂਪੀ ਇਹ ਸਰਕਾਰ ਦਾ ਪੁਤਲਾ ਫੂਕ ਕੇ ਜਿਹੜਾ ਹੈਗਾ ਆਪਾਂ ਰੋਸ ਜ਼ਾਹਰ ਕਰਾਂਗੇ। ਜਿੱਤ ਲੜਦੇ ਲੋਕਾਂ ਦੀ। ਜੈ ਜਨਤਾ, ਜੈ ਸੰਘਰਸ਼।